ਫਤਿਹਗੜ੍ਹ ਚੂੜੀਆਂ ਵਿਖੇ ਮੋਬਾਈਲ ਦੀ ਦੁਕਾਨ 'ਚ ਲੱਗੀ ਭਿਆਨਕ ਅੱਗ, ਦੁਕਾਨਦਾਰਾਂ ਨੇ ਮਿਲ ਕੇ ਪਾਇਆ ਅੱਗ ਤੇ ਕਾਬੂ। ਸਾਰਾ ਸਮਾਨ ਸੜ ਕੇ ਹੋ ਗਿਆ ਸੁਆਹ ਤੇ ਲੱਖਾਂ ਦਾ ਹੋ ਗਿਆ ਨੁਕਸਾਨ। ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਫਤਿਹਗੜ੍ਹ ਚੂੜੀਆਂ ਵਿਖੇ ਦੇਰ ਰਾਤ ਮੋਬਾਈਲਾਂ ਦੀ ਦੁਕਾਨ RS telecom ਤੇ ਭਿਆਨਕ ਅੱਗ ਲੱਗ ਗਈ। ਦੁਕਾਨਦਾਰਾਂ ਨੇ ਮਿਲ ਕੇ ਬਹੁਤ ਹੀ ਮੁਸ਼ੱਕਤ ਦੇ ਨਾਲ ਕਾਬੂ ਪਾਇਆ, ਲੇਕਿਨ ਉਸ ਵਕਤ ਤੱਕ ਦੁਕਾਨ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਸੀ। ਇਸ ਭਿਆਨਕ ਅੱਗ ਕਾਰਨ ਦੁਕਾਨ ਮਾਲਕ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਜਦੋਂ ਦੁਕਾਨਦਾਰ ਵਿਸ਼ਾਲ ਆਪਣੀ ਦੁਕਾਨ ਬੰਦ ਕਰਕੇ ਘਰ ਵਾਪਸ ਜਾ ਰਿਹਾ ਸੀ ਤਾਂ ਅਚਾਨਕ ਦੁਕਾਨ ਅੰਦਰ ਧਮਾਕਾ ਹੁੰਦਾ ਹੈ ਅਤੇ ਦੁਕਾਨ ਅੰਦਰੋਂ ਅੱਗ ਦੀਆਂ ਲਪਟਾਂ ਉੱਠਣ ਲੱਗ ਪੈਂਦੀਆਂ ਹਨ, ਜਿਸ ਤੋਂ ਬਾਅਦ ਅੱਗ ਭਿਆਨਕ ਰੂਪ ਵਿੱਚ ਧਾਰਨ ਕਰ ਲੈਂਦੀ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਜੀ, ਇੱਥੇ ਤਾਂ ਕੋਈ ਪ੍ਰਸ਼ਾਸਨ ਦਾ ਕੁਛ ਨਹੀਂ ਜੇ ਹਾਲ ਹੈਗਾ, ਬੁਰਾ ਹੀ ਹਾਲ ਨੇ ਇੱਥੇ। ਆਹ ਦੁਕਾਨ ਦੇ ਉੱਪਰ, ਸ਼ਟਰ ਦੇ ਉੱਤੇ ਡੇਲੀ ਚੰਗਿਆੜੇ ਤੇ ਅੱਗ ਨਿਕਲਦੀ ਹੈ, ਡੇਲੀ। ਮੇਰੇ ਖਿਆਲ ਆਪਾਂ ਕਿੰਨੀ ਵਾਰ ਕੰਪਲੇਂਟ ਕਰ ਆਏ ਆ, ਕੋਈ ਹਾਲ ਨਹੀਂ ਜੇ, ਤੇ ਕੋਈ ਨਾ ਸੁਣਦਾ ਬਿਜਲੀ ਵਾਲਾ, ਨਾ ਕੋਈ ਸੁਣਦਾ ਜੇ, ਤੇ ਕੋਈ ਹਾਲ ਨਹੀਂ ਜੇ, ਨਾ ਕੋਈ ਇੱਥੇ ਸੁਣਨ ਵਾਲਾ। ਜਿੰਨੀ ਵਾਰੀ ਜਾਈਦਾ, ਉਹ ਜੇਈ ਕਹਿੰਦਾ ਉਹਨੂੰ ਕਹੋ, ਉਹ ਕਹਿੰਦਾ ਉਹਨੂੰ ਕਹੋ।
ਵੇਖੋ ਤਾਰਾਂ ਦਾ ਹਾਲ,
ਬੁਰੇ ਹਾਲ ਹੋਏ ਪਏ ਨੇ। ਅਸੀਂ ਆਪਣੇ ਕੋਲੋਂ ਤਾਰਾਂ ਲਾ ਕੇ ਤਾਰ ਲਵਾਈ ਜੇ ਇੱਥੋਂ ਲੈ ਕੇ ਉੱਥੋਂ ਤੱਕ। ਉਹ ਚੰਗਿਆੜੇ ਹੀ ਚੰਗਿਆੜੇ, ਪੂਰੀ ਦੁਕਾਨ, ਮੇਰੀ ਦੁਕਾਨ ਨੂੰ ਆਪ ਪਰੇਸ਼ਾਨੀ ਹੈ। ਮੈਨੂੰ ਉਹਨਾਂ ਕਿਹਾ ਇੰਸ਼ੋਰੈਂਸ ਕਰਾ ਲਓ, ਮੈਨੂੰ ਇਹ ਅੱਗੋਂ ਗਾਈਡੈਂਸ ਦਿੰਦੇ ਕਿ ਇੰਸ਼ੋਰੈਂਸ ਕਰਾ ਲਓ, ਮਤਲਬ ਹੱਲ ਕੋਈ ਨਹੀਂ ਕੱਢਣਾ, ਇੰਸ਼ੋਰੈਂਸ ਕਰਾਣੀ ਹੈ। ਇਹ ਕੋਈ ਹੱਲ ਥੋੜ੍ਹੀ।
ਅੱਛਾ, ਇਹ ਜਿਹੜੀ ਦੁਕਾਨ ਜਦੋਂ ਅੱਗ ਲੱਗੀ, ਦੁਕਾਨ ਬੰਦ ਸੀਗੀ?
ਦੁਕਾਨ ਅਸੀਂ ਬੰਦ ਹੀ ਕੀਤੀ ਹੈ, ਬੰਦ ਕਰਕੇ ਹੋਏ ਆ, ਉਹ ਦੂਜਾ ਸ਼ਟਰ ਬੰਦ ਕਰਦੇ ਪਏ ਆ।
ਬੰਦ ਕਰਕੇ ਗਏ
ਕਿਸ ਤਰ੍ਹਾਂ ਪਤਾ ਲੱਗਾ? ਧੂੰਆਂ ਨਿਕਲਿਆ, ਧੂੰਆਂ, ਹੈਂ? ਧੂੰਆਂ ਨਿਕਲਿਆ।
ਬਲਾਸਟ ਹੋਇਆ, ਸ਼ਟਰ ਫਟ ਗਿਆ।
ਅੱਛਾ, ਫਿਰ?
ਸ਼ਟਰ ਫਟੇ, ਸ਼ਟਰ ਬਾਹਰ ਆਇਆ ਤੇ ਅਸੀਂ ਦੌੜੇ ਆਏ ਆਪਣੀਆਂ ਦੁਕਾਨਾਂ ਤੋਂ। ਭਾਜੀ, ਕੀ ਹੋਇਆ? ਸ਼ਟਰ ਖੋਲ੍ਹਿਆ ਹੈ ਤੇ ਸ਼ਟਰ ਖੋਲ੍ਹਦੇ ਵੀ ਡਰ ਲੱਗਦਾ ਪਿਆ ਸਾਨੂੰ। ਫਿਰ ਅੰਦਰ ਵੜੇ ਆ ਤੇ ਅੱਗ ਇੰਨੀ ਮਚੀ ਹੋਈ ਸੀ, ਕੋਈ ਹਿਸਾਬ ਨਹੀਂ ਵੀ, ਇੰਨਾ ਬੁਰਾ ਹਾਲ ਸੀ, ਅੰਦਰ ਵੜਿਆ ਨਹੀਂ ਸੀ ਜਾਂਦਾ, ਬੜੀ ਮੁਸ਼ਕਲ ਅੱਗ ਤੇ ਕਾਬੂ ਪਾਇਆ। ਮਤਲਬ ਕੋਈ ਹਾਲ ਨਹੀਂ ਹੈਗਾ ਇੱਥੇ। ਬਿਲਕੁਲ, ਬਿਲਕੁਲ।
ਦੁਕਾਨਦਾਰਾਂ ਦਾ ਧੰਨਵਾਦ ਸਾਰਿਆਂ
ਮੈਂ ਕਿਹਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ।
ਨਹੀਂ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ।
ਬਾਠ ਸਾਹਿਬ, ਗੱਲ ਪਤਾ ਕੀ ਹੈ?
ਸਭ ਤੋਂ ਜ਼ਿਆਦਾ ਤੁਹਾਡਾ ਧੰਨਵਾਦ, ਤੁਸੀਂ ਆਏ
ਸਾਡੇ ਪੱਤਰਕਾਰ ਹੋ, ਤੁਸੀਂ ਸਾਨੂੰ ਸਾਰਿਆਂ ਨੂੰ ਪਿਆਰ ਕਰਦੇ ਹੋ।
ਬਿਲਕੁਲ, ਬਿਲਕੁਲ।
ਤੁਹਾਡੇ ਤੋਂ ਬਿਨਾਂ ਕੋਈ ਆਇਆ ਇੱਥੇ?
ਤੁਹਾਨੂੰ
ਹਰ ਜਗ੍ਹਾ ਤੁਸੀਂ ਪਹੁੰਚਦੇ ਹੋ, ਤੁਹਾਡਾ
ਦੇਖੋ, ਉਹ ਬੰਦਾ ਭਲਾ ਮਾਨਸ ਸੀ, ਉਹਦਾ ਕਿੰਨਾ ਨੁਕਸਾਨ ਹੋਇਆ। ਉਹਦਾ ਨੁਕਸਾਨ ਜਿਹੜਾ ਨਾ, ਬਸ ਕੌਣ ਭਰੇਗਾ?
ਬਿਲਕੁਲ, ਬਿਲਕੁਲ।
ਅਸੀਂ ਤੇ ਘਰੇ ਚਲ ਗਏ, ਸਾਨੂੰ ਪਤਾ ਹੀ ਨਹੀਂ। ਹਾਲਾਂਕਿ ਆਂਢ ਗੁਆਂਢ ਫੋਨ ਕੀਤਾ ਵਾ ਕਿ ਬਾਲ ਸਾਹਿਬ ਆਓ, ਦੇਖੋ ਆਣ ਕੇ ਬਾਜ਼ਾਰ ਦਾ ਕੀ ਹਾਲ ਹੈ। ਬਾਕੀ ਤੁਸੀਂ ਬਾਲ ਸਾਹਿਬ
ਇਹ ਤੁਹਾਡਾ ਪਿਆਰ ਹੈ, ਤੁਸੀਂ ਇਹ ਆ ਜਾਂਦੇ ਹੋ।
JDH fashion, new ਜੰਗੀ ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਧਾਰੀ ਜੀ, ਕੀ ਘਟਨਾ ਵਾਪਰੀ ਹੈ?
ਇਹ ਜੀ ਫਤਿਹਗੜ੍ਹ ਚੂੜੀਆਂ ਚੋਪੜਾ ਚੌਂਕ ਦੇ ਵਿੱਚ RS telecom ਮੋਬਾਈਲਾਂ ਦੀ ਇੱਕ ਦੁਕਾਨ ਹੈ, ਜੋ ਕਿ ਬਿਲਕੁਲ ਨਵੀਂ, ਅਜੇ ਥੋੜ੍ਹੇ ਦਿਨਾਂ ਤੋਂ ਹੀ ਤਿਆਰ ਹੋਈ ਸੀ। ਔਰ ਉਹਦੇ ਅੰਦਰ ਉਹ ਦੁਕਾਨ ਜਦੋਂ ਆਫ ਕਰਕੇ ਗਏ ਨੇ ਤੇ ਉਸ ਤੋਂ ਬਾਅਦ ਧੂੰਆਂ ਨਿਕਲਦਾ ਦਿਖਿਆ ਬਾਜ਼ਾਰ ਵਾਲਿਆਂ ਨੂੰ, ਤੇ ਜਿਸ 'ਚ ਉਹਨਾਂ ਨੇ ਜਲਦੀ ਜਲਦੀ ਦੁਕਾਨ ਖੋਲ੍ਹ ਕੇ ਜਦੋਂ ਦੇਖਿਆ ਤੇ ਅੰਦਰ ਬਹੁਤ ਜ਼ਿਆਦਾ ਅੱਗ ਦਾ ਭਾਂਬੜ ਮੱਚ ਚੁੱਕਾ ਹੋਇਆ ਸੀ। ਤੇ ਲਾਗੇ ਇੱਕ ਨਾਲ ਹੋਰ ਦੁਕਾਨ ਹੈ ਸਿਲੈਕਸ਼ਨ ਪੁਆਇੰਟ, ਉਹਦੇ ਅੰਦਰ ਵੀ ਬਹੁਤ ਬਹੁਤ ਜ਼ਿਆਦਾ ਧੂੰਆਂ ਇਕੱਠਾ ਹੋ ਚੁੱਕਾ ਹੋਇਆ ਸੀ। ਲੇਕਿਨ ਜਿਹੜੀ ਮੋਬਾਈਲਾਂ ਵਾਲੀ ਸ਼ਾਪ ਆ, ਉਹਦਾ ਬਹੁਤ ਜ਼ਿਆਦਾ ਵੱਡਾ ਲਾਸ ਹੋ ਚੁੱਕਾ ਵਾ, ਕਿਉਂਕਿ ਮੋਬਾਈਲ ਬਹੁਤ ਮਹਿੰਗੀ ਕੀਮਤਾਂ ਦੇ ਮੋਬਾਈਲ ਨੇ ਔਰ ਬਹੁਤ ਵੱਡਾ ਲਾਸ ਹੋ ਚੁੱਕਾ ਹੋਇਆ ਵਾ।
ਇਹ ਫਿਰ ਦੁਕਾਨਦਾਰਾਂ ਨੇ
ਦੁਕਾਨਦਾਰਾਂ ਦਾ ਜੀ ਬਹੁਤ ਜ਼ਿਆਦਾ ਸਹਿਯੋਗ ਰਿਹਾ। ਜਿੰਨੀਆਂ ਆਸ-ਪਾਸ ਦੀਆਂ ਦੁਕਾਨਾਂ, ਬਾਜ਼ਾਰ ਦੇ ਜਿੰਨੇ ਲੋਕ ਸੀ, ਪਾਣੀ ਦੀ ਵਿਵਸਥਾ ਤਾਂ ਬਾਜ਼ਾਰ 'ਚ ਕਿੱਥੋਂ ਹੋਣਾ ਸੀ ਨਾ, ਫਤਿਹਗੜ੍ਹ 'ਚ ਫਾਇਰ ਬ੍ਰਿਗੇਡ ਤਾਂ ਹੈ ਨਹੀਂ, ਲੇਕਿਨ ਬਾਜ਼ਾਰ ਵਾਲਿਆਂ ਨੇ, ਆਸ-ਪਾਸ ਦੇ ਸਾਰੇ ਦੁਕਾਨਦਾਰਾਂ ਨੇ ਜਿਹਨੂੰ ਜਿੱਥੋਂ ਜੋ ਜਿੰਨਾ ਪਾਣੀ ਲੱਭਾ ਉਹਨੇ ਲਿਆ ਕੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਔਰ ਬਾਜ਼ਾਰ ਦੀ ਕਾਬਲੇ ਤਾਰੀਫ ਆ ਵੀ ਸਾਰੇ ਬਾਜ਼ਾਰ ਨੇ ਬੜਾ ਜੋਸ਼ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਵਾ। ਮੈਂ ਪ੍ਰਸ਼ਾਸਨ ਦੇ ਅੱਗੇ ਇੱਕ ਅਪੀਲ ਕਰਦਾ, ਮੰਗ ਕਰਦਾ ਸਾਰੇ ਸ਼ਹਿਰ ਵੱਲੋਂ ਵੀ ਫਾਇਰ ਬ੍ਰਿਗੇਡ ਫਤਿਹਗੜ੍ਹ ਦੀ ਇੱਕ ਬਹੁਤ ਵੱਡੀ ਮੰਗ ਆ। ਇਹ ਕਿਤੇ ਨਾ ਕਿਤੇ ਅਣਸੁਖਾਵੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ। ਸਾਰੇ ਸ਼ਹਿਰ ਦੇ ਨੁਮਾਇੰਦੇ, ਜਿੰਨੀਆਂ ਪਾਰਟੀਆਂ ਨੇ, ਕੀ ਗੱਲ ਫਤਿਹਗੜ੍ਹ ਵਾਸਤੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਤਿਆਰ ਹੋ ਸਕਦੀ? ਇੱਕ ਗਰੀਬ ਬੰਦਾ ਆਪਣੀ ਦੁਕਾਨ ਕਰਦਾ ਪਿਆ ਵਾ, ਜਿਹਨੂੰ ਪਤਾ ਨਹੀਂ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਕਿ ਨਹੀਂ ਕਰਨੀ, ਲੇਕਿਨ ਐਡਾ ਵੱਡਾ ਲੋਸ ਹੋਣ ਤੋਂ ਬਾਅਦ ਫਿਰ ਵੀ ਅਸੀਂ ਇੱਕ ਸਾਰੇ ਸ਼ਹਿਰ ਵਾਸੀ ਉੱਠ ਕੇ ਇੱਕ ਮੰਗ ਨਹੀਂ ਕਰ ਸਕਦੇ ਕਿ ਫਤਿਹਗੜ੍ਹ ਚੂੜੀਆਂ ਨੂੰ ਇੱਕ ਛੋਟੀ ਫਾਇਰ ਬ੍ਰਿਗੇਡ ਦੇ ਦਿੱਤੀ ਜਾਵੇ, ਤਾਂ ਜੋ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ ਉਹਨਾਂ ਤੇ ਬਚਾਅ ਕੀਤਾ ਜਾ ਸਕੇ? ਮੈਂ ਸਰਕਾਰ ਅੱਗੇ ਫੇਰ ਹੱਥ ਜੋੜ ਕੇ ਅਪੀਲ ਕਰਦਾ ਵੀ ਫਤਿਹਗੜ੍ਹ ਚੂੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦਾ ਪ੍ਰਬੰਧ ਕਰ ਦਿੱਤਾ ਜਾਵੇ। ਬਟਾਲਾ, ਅਜਨਾਲਾ ਫਾਇਰ ਬ੍ਰਿਗੇਡ ਹੈ ਨੇ, ਲੇਕਿਨ ਜਿੰਨੇ ਚਿਰ ਨੂੰ ਫਤਿਹਗੜ੍ਹ 'ਚ ਪਹੁੰਚਦੀ, ਓਨਾ ਚਿਰ ਨੂੰ ਤੇ ਸਭ ਕੁਝ ਖਤਮ ਹੋ ਚੁੱਕਾ ਹੁੰਦਾ ਵਾ। ਧੰਨਵਾਦ।
ਮੇਰੀ ਦੁਕਾਨ ਮੇਨ ਬਾਜ਼ਾਰ 'ਚ ਆ, RS telecom. ਅਜੇ ਥੋੜਾ ਟਾਈਮ ਹੀ ਹੋਇਆ ਦੁਕਾਨ ਵਧਾ ਕੇ ਗਏ ਆ, ਇੱਕਦਮ ਬਲਾਸਟ ਹੋਇਆ ਆ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਸਾਰਾ ਪਿੱਛੋਂ ਜੋ ਸਮਾਨ ਸੀ, ਸਾਰਾ ਹੀ ਜੋ ਵੀ ਨੁਕਸਾਨ ਹੋ ਗਿਆ। ਸਮਝ ਹੀ ਨਹੀਂ ਆਈ ਕੁਛ ਵੀ ਕੀ ਬਣਿਆ।
ਤੁਸੀਂ ਘਰ ਚਲੇ ਗਏ ਸੀ?
ਨਹੀਂ, ਅਜੇ ਅਸੀਂ ਦੂਸਰੀ ਦੁਕਾਨ ਵਧਾਈ ਆ, ਉਹਦੇ ਬਾਹਰ ਹੀ ਹਾਂਜੀ, ਦੂਸਰੀ ਦੁਕਾਨ ਲਾਗੇ ਆ।
ਲਾਗੇ ਤੁਹਾਡੀ ਦੁਕਾਨ?
ਪਤਾ ਹੀ ਨਹੀਂ ਲੱਗਿਆ, ਇੱਧਰ ਇੱਕਦਮ ਬਲਾਸਟ ਹੋਇਆ, ਸ਼ਟਰ ਬਾਹਰ ਨੂੰ ਆ ਗਿਆ ਸਾਰਾ ਹੀ। ਉਹ ਸ਼ਟਰ ਬਾਹਰ ਨੂੰ ਆਇਆ ਜੀ, ਸ਼ਟਰ ਖੋਲ੍ਹਿਆ, ਪਿੱਛੇ ਅੱਗ ਪੂਰੀ ਭਖਣ ਡਈ। ਉਹ ਫਿਰ ਮੁੜ ਕੇ ਬੁਝਾਈ ਆ ਸਾਰਿਆਂ ਨੇ ਪਾਣੀ ਪੂਣੀ, ਪਰ ਪਿੱਛੇ ਜੋ ਕੁਛ ਹੈਗਾ ਸੀ ਸਾਰਾ ਸੜ ਗਿਆ।
ਕਿੰਨਾ ਕੁ ਅੰਦਾਜ਼ਾ ਨੁਕਸਾਨ ਹੋਇਆ?
ਅੰਦਾਜ਼ਾ ਹੁਣ ਮੈਂ ਇਸ ਤਰ੍ਹਾਂ ਕੀ ਦੱਸਾਂ, ਸਾਰੇ ਹੀ ਫੋਨ ਫੋਨ ਜੋ ਕੁਛ ਸੀ ਪਿੱਛੇ ਪਏ, ਸਾਰੇ ਸੜ ਗਏ।
ਸਭ ਮੈਲਟ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਕੀ ਕਹਿੰਦੇ ਪ੍ਰਸ਼ਾਸਨ ਨੂੰ?
ਹਾਂਜੀ।
ਕੀ ਕਹਿੰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਫਾਇਰ ਬ੍ਰਿਗੇਡ ਦੀ ਇੱਥੇ ਫਤਿਹਗੜ੍ਹ ਚੂੜੀਆਂ 'ਚ ਬਹੁਤ ਜ਼ਰੂਰਤ ਹੈ ਜੀ।
ਨਾਲੇ ਇਹਨਾਂ ਦੀ
ਬਹੁਤ ਜ਼ਰੂਰਤ ਹੈ। ਨਾਲੇ ਇਹਨਾਂ ਦੀ ਮਦਦ ਕੀਤੀ ਜਾਏ। ਹਜੇ ਥੋੜਾ ਚਿਰ ਹੀ ਹੋਇਆ ਹੈ ਜੀ ਦੁਕਾਨ ਖੋਲ੍ਹੀ।
ਸਾਲ ਸਵਾ ਸਾਲ ਹੋਇਆ ਦੁਕਾਨ ਖੋਲ੍ਹੀ ਨੂੰ ਤੇ ਆਹ ਸੀਨ ਹੋ ਗਿਆ।
ਜਿੰਨਾ ਨੁਕਸਾਨ ਹੋਇਆ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਕਿ ਇਹਨਾਂ ਦਾ ਭਰਿਆ ਜਾਵੇ, ਉਹ ਮੁਆਵਜ਼ਾ ਮਿਲਣਾ ਚਾਹੀਦਾ ਜੀ ਇਹਨਾਂ ਨੂੰ। ਹੁਣੇ ਤਾਂ ਦੁਕਾਨ ਖੋਲ੍ਹੀ ਹੈ ਵਿਚਾਰੇ ਨੇ, ਹੈਲਪ ਹੋਣੀ ਚਾਹੀਦੀ ਵੱਧ ਤੋਂ ਵੱਧ। ਹਲੇ ਹੁਣੇ ਦੁਕਾਨ ਖੋਲ੍ਹੀ, ਸਾਲ ਨਹੀਂ ਹੋਇਆ ਹਲੇ ਦੁਕਾਨ। ਸਹਿਯੋਗ ਦਿੱਤਾ ਜਾਵੇ ਪੂਰਾ।
ਹਾਂਜੀ ਭਾਈ, ਤੁਹਾਡੀ ਵੀ ਨਾਲ ਲੱਗਦੀ ਸੀਗੀ RS telecom ਦੇ, ਤੁਹਾਡੇ ਬਚਾਅ ਹੋ ਗਿਆ?
ਹਾਂਜੀ, 5-10 ਮਿੰਟ ਹੀ ਹੋਏ ਸੀ ਜੀ, ਦੁਕਾਨ ਬੰਦ ਕਰਕੇ ਗਏ ਆ ਘਰੇ, ਹਜੇ ਰੋਟੀ ਖਾਣ ਹੀ ਲੱਗੇ ਆ। ਆਹ ਵੀਰ ਨੂੰ ਮੇਰੇ ਨਾਲ ਹੀ ਆ, ਪਾਰਟਨਰ ਮੇਰਾ ਆ, ਨਾਲ ਹੀ ਫੋਨ ਆ ਗਿਆ ਕਿ ਭਾਜੀ ਤੁਹਾਡੀ ਦੁਕਾਨ ਦੇ ਲਾਗੇ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਰੋਟੀ ਛੱਡ ਕੇ ਉਸੇ ਟਾਈਮ ਆਏ ਆ। ਜਦੋਂ ਅਸੀਂ ਸ਼ਟਰ ਚੁੱਕਿਆ ਆ ਤੇ ਪੂਰਾ ਧੂੰਆਂ, ਹੋਰ 10 ਮਿੰਟ ਨਾ ਆਉਂਦੇ ਤੇ ਸਾਡੀ ਵੀ ਦੁਕਾਨ ਦਾ ਕੰਮ ਹੋ ਜਾਣਾ ਸੀ, ਮੈਲਟ ਹੋ ਜਾਣੀ ਸੀ ਸਾਰੀ ਦੁਕਾਨ। ਸੋ ਚਲੋ ਪ੍ਰਮਾਤਮਾ ਦਾ ਸ਼ੁਕਰ ਧੰਨਵਾਦ ਕਰਦੇ ਆ ਕਿ ਮਤਲਬ ਕਿ ਟਾਈਮ ਨਾਲ ਅਸੀਂ ਆਏ ਆ, ਖੋਲ੍ਹੀ ਆ ਦੁਕਾਨ ਫਟਾਫਟ, ਲਾਗੇ ਆਂਢ ਗੁਆਂਢ ਸਾਰਿਆਂ ਨੇ ਆਣ ਕੇ ਪੱਖਾ ਲਿਆ, ਐਗਜ਼ੌਸਟ ਫੈਨ ਲਿਆ, ਫਟਾਫਟ ਧੂੰਆਂ ਬਾਹਰ ਕੱਢਿਆ। ਤੇ ਚਲੋ ਪਰਮਾਤਮਾ ਦੀ ਕਿਰਪਾ ਹੈ। ਬਾਕੀ ਇਹ ਨਾਲ ਦੀ ਦੁਕਾਨ ਜਿਹੜੀ ਮੋਬਾਈਲਾਂ ਵਾਲੀ ਦੁਕਾਨ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ। ਅੰਦਰ ਪਤਾ ਨਹੀਂ ਮੋਬਾਈਲ ਬਲਾਸਟ ਹੋਇਆ ਜਾਂ ਕੀ ਹੋਇਆ ਆ, ਏਸੀ ਵੀ ਸਾਰਾ, ਮਤਲਬ ਕਿ ਸਾਰੀ ਦੁਕਾਨ ਹੀ ਮੈਲਟ ਹੋ ਗਈ ਆ। ਸੋ ਧੰਨਵਾਦ ਆ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਫਟਾਫਟ ਆਣ ਕੇ ਪਾਣੀ ਪਾ ਕੇ ਅੱਗ ਤੇ ਕੰਟਰੋਲ ਕੀਤਾ ਆ। ਪਰ ਮੈਂ
ਆਂਢ ਗੁਆਂਢ ਨਾ ਆਉਂਦਾ ਤੇ ਹੋ ਸਕਦਾ ਸੀ ਜ਼ਿਆਦਾ, ਹੋ ਸਕਦਾ
ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ। ਲਾਗੇ ਬੇਕਰੀ ਆ, ਭੋਲੂ ਬੇਕਰੀ ਦੀ ਦੁਕਾਨ ਆ।
ਸਭ ਤੋਂ ਵੱਧ ਧੰਨਵਾਦ ਹੈ ਜਿਹੜਾ ਤੁਸੀਂ ਸਾਡੇ ਨਾ ਫਤਿਹਗੜ੍ਹ ਸਾਥ ਦਿੰਦੇ ਹੋ, ਤੁਸੀਂ ਲੋੜ ਤੋਂ ਵੱਧ ਪਿਆਰ ਕਰਦੇ ਹੋ।
ਚਲੋ, ਸਾਡਾ ਵੀ ਫਰਜ਼ ਹੈ, ਜਿੰਨਾ ਕੁ ਸਾਡਾ ਫਰਜ਼ ਹੈ, ਅਸੀਂ
ਤੁਸੀਂ ਕਿੰਨਾ ਪਿਆਰ ਕਰਦੇ ਹੋ? ਇੰਨਾ ਬੰਦਾ ਭਗਤ ਆ।
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ ਫਤਿਹਗੜ੍ਹ ਚੂੜੀਆਂ ਨੂੰ।
ਫਾਇਰ ਬ੍ਰਿਗੇਡ ਆ,
ਇੱਥੇ ਪਹਿਲੇ ਵੀ ਇੱਕ ਮੋੜ ਤੇ ਸਿਆਲ ਬੇਕਰੀ ਦੀ ਦੁਕਾਨ ਤੇ ਅੱਗ ਲੱਗੀ ਸੀ, ਉਹ ਵੀ ਬਾਜ਼ਾਰ ਵਾਲਿਆਂ ਨੇ ਹੀ ਰਲ ਕੇ ਬੁਝਾਈ ਸੀ, ਪਰ ਉੱਥੇ ਵੀ ਕੋਈ ਫਾਇਰ ਬ੍ਰਿਗੇਡ ਨਹੀਂ ਆਇਆ, ਕੁਛ ਨਹੀਂ ਆਇਆ।
ਭਾਜੀ, ਆਹ ਮੇਰੀ ਦੁਕਾਨ।
ਫਤਿਹਗੜ੍ਹ ਚੂੜੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਕਿ ਫਾਇਰ ਬ੍ਰਿਗੇਡ ਹੋਣੀ ਬਹੁਤ ਜ਼ਰੂਰੀ ਹੈ।
ਬਾਠ ਸਾਹਿਬ, ਤੁਸੀਂ ਨਾ
ਧੰਨਵਾਦ।